ਸਵਾਗਤ ਹੈ ਪਸ਼ੂ ਪਾਲਕ ਵੀਰਾਂ ਦਾ ਇਸ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਦੇ ਹਾਂ ਮੱਝਾਂ ਗਾਵਾਂ ਜੋ ਦੁੱਧੋਂ ਘਟ ਜਾਂਦੀਆਂ ਨੇ, ਪਿਛਲੇ ਸੂਏ ਵੱਧ ਦੁੱਧ ਦਿੰਦੀਆਂ ਨੇ ਤੇ ਅਗਲੇ ਸੂਏ ਆ ਕੇ ਜਦੋਂ ਸੂੰਦੀਆਂ ਨੇ ਤੇ ਦੁੱਧੋਂ ਘਟ ਜਾਂਦੀਆਂ ਨੇ। ਇਸ ਸਮੱਸਿਆ ਦਾ ਅਕਸਰ ਹੀ ਪਸ਼ੂ ਪਾਲਕ ਵੀਰਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਅੱਜ ਆਪਾਂ ਆਹ ਜੋ ਪ੍ਰੋਡਕਟ ਪਏ ਨੇ, ਇਹ ਆਪਾਂ ਖੁਦ ਵਰਤੇ ਹੋਏ ਨੇ, ਇਹਨਾਂ ਦੇ ਰਿਜ਼ਲਟ ਵੀ ਬਹੁਤ ਵਧੀਆ ਨੇ। ਪਹਿਲਾਂ ਆਉਂਦਾ ਕਿ ਡੰਗਰ ਜਦੋਂ ਹਫਤੇ ਦਾ ਸੂਇਆ ਹੁੰਦਾ ਵਾ ਕਿ ਦੁੱਧ ਘੱਟ ਦਿੰਦਾ ਵਾ, ਪੂਰਾ ਮੈਲਾ ਨਹੀਂ ਮਾਰਦਾ ਤੇ ਕਮਜ਼ੋਰੀ ਫੀਲ ਹੁੰਦੀ ਆ ਆਪਾਂ ਨੂੰ ਕਿ ਡੰਗਰ 'ਚ ਕੋਈ ਵੀਕਨੈਸ ਆ। ਉਹਦੇ ਲਈ ਆਪਾਂ ਯੂਜ਼ ਕਰਨੀ ਹੈ ਐਨਾਬਲਾਈਟ ਆਉਂਦੀ ਹੈ ਵੀਰਬੈਕ ਦੀ, ਠੀਕ ਆ। ਤੇ ਇਹਦੀ ਆਪਾਂ ਡੋਜ਼ ਲੈਣੀ ਆ 100 ਤੋਂ ਲੈ ਕੇ 200 ml daily ਦੇਣੀ ਆ। 1 ਲੀਟਰ ਦੀ ਇਹਦੀ ਪੈਕਿੰਗ ਆਉਂਦੀ ਆ। ਬਹੁਤ ਸੋਹਣਾ ਰਿਜ਼ਲਟ ਹੈ ਇਹਦਾ। ਤੇ ਜੇ ਮੰਨ ਲਓ ਆਪਣਾ ਡੰਗਰ 1.5-2 ਮਹੀਨੇ ਦਾ ਸੂਇਆ ਹੈ, ਠੀਕ ਆ, ਤੇ ਮੰਨ ਲਓ ਦੁੱਧੋਂ ਘਟ ਗਿਆ ਹੈ, ਕਿਸੇ ਮੰਨ ਲਓ ਉਹਨੂੰ ਕੋਈ ਪ੍ਰੋਬਲਮ ਹੋ ਗਈ ਹੈ ਜਾਂ ਦੁੱਧੋਂ ਘਟ ਗਿਆ ਹੈ, ਫਿਰ ਇੱਕ ਪਾਊਡਰ ਆਉਂਦਾ ਹੈ ਲੈਕਅਪ ਨਾਂ ਦਾ। ਇਹ ਦੋ ਕੈਟਾਗਰੀਆਂ ਦੇ ਵਿੱਚ ਆਉਂਦਾ ਹੈ। ਇੱਕ ਤੇ ਲਿਖਿਆ ਹੁੰਦਾ ਹੈ CFX, ਮਤਲਬ ਕਿ ਆਹ ਜਿਹੜਾ ਪਾਊਡਰ ਹੈ ਗਾਵਾਂ ਦੇ ਲਈ ਹੈ। ਇੱਥੇ ਤੁਸੀਂ ਦੇਖ ਸਕਦੇ ਹੋ, ਇੱਥੇ ਲਿਖਿਆ ਹੋਇਆ ਹੈ CFX ਗਾਵਾਂ ਦੇ ਲਈ ਹੈ ਵੀਰ ਜੀ ਇਹ। ਤੇ ਇਹਦੀ ਜਿਹੜੀ ਡੋਜ਼ ਹੈਗੀ ਆ 100 ਤੋਂ ਲੈ ਕੇ 150 ਗ੍ਰਾਮ ਆਪਾਂ ਡੇਲੀ ਦੇਣਾ ਹੈ। ਇਹ ਦੇਣ ਤੋਂ ਪਹਿਲਾਂ ਆਪਾਂ ਕਿਰਮਾਂ ਦੀ ਗੋਲੀ ਦੇਣੀ ਹੈ ਡੰਗਰ ਨੂੰ ਤੇ ਫਿਰ 1-2 ਦਿਨ ਤੋਂ ਬਾਅਦ ਇਹ ਪਾਊਡਰ ਸ਼ੁਰੂ ਕਰ ਦੇਣਾ ਹੈ। ਤੇ ਜਿਹੜਾ ਮੱਝਾਂ ਦੇ ਲਈ ਪਾਊਡਰ ਆਉਂਦਾ ਹੈ, ਉੱਥੇ ਲਿਖਿਆ ਹੁੰਦਾ BFX, ਇਹਦਾ ਵਧੀਆ ਰਿਜ਼ਲਟ ਹੈ। ਇਹਦੀ ਡੋਜ਼ ਸੇਮ ਹੈ, 100 ਤੋਂ ਲੈ ਕੇ 150 ਗ੍ਰਾਮ ਆਪਾਂ ਡੇਲੀ ਦੇਣਾ ਹੈ। ਤੇ ਜੇ ਡੰਗਰ ਕਿਤੇ ਆਪਣਾ ਬਿਮਾਰ ਹੋ ਜਾਂਦਾ ਹੈ ਤੇ ਦੁੱਧੋਂ ਫਿਰ ਸਹੀ ਹੋ ਕੇ ਦੁੱਧੋਂ ਪੂਰੀ ਆਪਣੀ ਪ੍ਰੋਡਕਸ਼ਨ ਦੁੱਧ ਦੀ ਨਹੀਂ ਦਿੰਦਾ, ਉੱਥੇ ਆਪਾਂ ਯੂਜ਼ ਕਰਨੀ ਹੈ, ਉੱਥੇ ਆਉਂਦੀ ਹੈ ਸਪੀਡ ਅਪ ਨਾਂ ਦੀ ਇੱਕ ਸਿਰਪ ਆਉਂਦੀ ਹੈ, ਠੀਕ ਆ। ਇਸ ਦੀ ਆਪਾਂ ਵਰਤੋਂ ਕਰਨੀ ਆ। ਇਹ ਇਹਦੇ ਨਾਲ ਨਾਲ ਵੀ ਮਿਲਦੀ ਹੈ ਫ੍ਰੀ, ਠੀਕ ਹੈ। ਤੇ ਆਪਾਂ ਸਾਰੀ ਦੀ ਸਾਰੀ ਡੰਗਰ ਨੂੰ ਦੇ ਦੇਣੀ ਹੈ। ਇਹ ਘੱਟੋ ਘੱਟ ਵੀ ਆਪਾਂ 3 ਦੇਣੀਆਂ ਨੇ ਤੇ ਇਹਦਾ ਵਧੀਆ ਰਿਜ਼ਲਟ ਆ। ਆ ਜੋ ਵੀ ਪ੍ਰੋਡਕਟ ਪਏ ਨੇ ਘੱਟੋ ਘੱਟ ਵੀ ਜ਼ਿਆਦਾ ਨਹੀਂ ਕਿਲੋ 2 ਕਿਲੋ ਦਾ ਫਰਕ ਪਾਉਣਗੇ। ਜੇ ਡੰਗਰ ਦੀ ਕਪੈਸਿਟੀ ਜ਼ਿਆਦਾ ਹੈ, ਜ਼ਿਆਦਾ ਵੀ ਫਰਕ ਪਾ ਸਕਦੇ ਨੇ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਐਂਡ ਸ਼ੇਅਰ ਕਰ ਦਿਓ। ਬਾਕੀ ਕੁਝ ਕਿਸਾਨ ਵੀਰਾਂ ਹੋਰ ਵੀ ਸਮੱਸਿਆ ਹੁੰਦੀਆਂ ਨੇ, ਹੋਰ ਵੀ ਸਮੱਸਿਆ ਤੇ ਆਪਾਂ ਕਿਸਾਨ ਪਸ਼ੂ ਪਾਲਕ ਵੀਰਾਂ ਲਈ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।